ਯੋਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੇ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਉਥੇ ਹੀ ਪੰਜਾਬ ਨੂੰ ਹੁਣ ਨਸ਼ਾ ਮੁਕਤ ਦੇ ਲਈ ਸਰਕਾਰ ਲਗਾਤਾਰ ਦਿਨ ਰਾਤ ਇੱਕ ਕਰ ਰਹੀ ਹੈ ਤੇ ਉਥੇ ਹੀ ਕੁਝ ਤਸਵੀਰਾਂ ਮੌਕੇ ਤੋਂ ਕੁਝ ਨੌਜਵਾਨਾਂ ਦੀਆਂ ਸਾਹਮਣੇ ਆ ਰਹੀਆਂ ਨੇ ਤੇ ਜਿਸ ਨੂੰ ਲੈ ਕੇ ਹੁਣ ਸੋਖ ਖਾਦੀ ਗਈ ਹੈ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਾ ਰੋਕਣ ਦੇ ਲਈ ਜੋ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਗਈ ਉਸ ਦੇ ਵਿੱਚ ਅਸੀਂ ਹਿੱਸਾ ਜ਼ਰੂਰ ਲਵਾਂਗੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਨਸ਼ਾ ਕਰਦਾ ਹੋਇਆ ਸਾਡੇ ਆਲੇ-ਦੁਆਲੇ ਘੁੰਮਦਾ ਹੈ ਤਾਂ ਅਸੀਂ ਉਸ ਨੂੰ ਇੱਕ ਵਾਰ ਸਮਝਾਵਾਂਗੇ ਜ਼ਰੂਰ ਪਰੰਤੂ ਜੇਕਰ ਉਹ ਨਹੀਂ ਸਮਝਦਾ ਤਾਂ ਉਸ ਦੇ ਖਿਲਾਫ ਝੜੀ ਕੇ ਕਾਰਵਾਈ ਜ਼ਰੂਰ ਜਿਹੜੀ ਕਿ ਮੰਗ ਜ਼ਰੂਰ ਕਰਾਂਗੇ ਦੂਜੇ ਪਾਸੇ ਉੱਥੇ ਹੀ ਹੁਣ ਪੰਜਾਬ ਨੂੰ ਲੈ ਕੇ ਨਸ਼ਿਆਂ ਨੂੰ ਲੈ ਕੇ ਜਿਹੜਾ ਕਿ ਪੰਜਾਬ ਦੇ ਜਵਾਨੀ ਜਿਹੜੀ ਕਿ ਅੱਖੀਂ ਆਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਪੰਜਾਬ ਨੂੰ ਹੁਣ ਰੰਗਲਾ ਬਣਾਉਣ ਦੇ ਲਈ ਨਸ਼ਿਆਂ ਨੂੰ ਖਤਮ ਕਰ ਦੇ ਲਈ ਹੁਣ ਨੌਜਵਾਨ ਵੀ ਆਕੇ ਆ ਰਹੇ ਨੇ ਤੇ ਪੰਜਾਬ ਸਰਕਾਰ ਦੀ ਇਸ ਸਕੀਮ ਤੋਂ ਜਿਹੜੇ ਕਿ ਕਈ ਨੌਜਵਾਨ ਖੁਸ਼ ਵੀ ਦਿਖਾਈ ਦੇ ਰਹੇ ਨੇ ਤੇ ਇਸ ਦੇ ਤਹਿਤ ਹੁਣ ਕੁਝ ਨੌਜਵਾਨਾਂ ਨੇ ਜਿਹੜੀ ਕਿ ਸੌਹ ਚੁੱਕੀ ਆ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਨਸ਼ਾ ਨਹੀਂ ਕਰਾਂਗੇ ਤੇ ਅਸੀਂ ਪੰਜਾਬ ਸਰਕਾਰ ਦਾ ਸਾਥ ਦੇਵਾਂਗੇ ਤੇ ਜੋ ਮੁਹਿੰਮ ਸਰਕਾਰ ਦੇ ਵੱਲੋਂ ਚਲਾਈ ਗਈ ਹੈ ਉਸ ਨੂੰ ਲੈ ਕੇ ਅਸੀਂ ਜਿਹੜਾ ਕਿ ਘਰ-ਘਰ ਜਾ ਕੇ ਲੋਕਾਂ ਨੂੰ ਜਾਗਰੂਕ जरूर ਕਰਾਂਗੇ ਤੇ ਦੂਜੇ ਪਾਸੇ ਉਥੇ ਹੀ ਨੌਜਵਾਨਾਂ ਦੇ ਵੱਲੋਂ ਪੰਜਾਬ ਸਰਕਾਰ ਦਾ ਧੰਨਵਾਦ ਵੀ ਤਾਗੇ ਆਉਤ ਨੂੰ ਸੁਣਾਉਣੇ ਆ ਉਸ ਨੌਜਵਾਨਾਂ ਦਾ ਕੀ ਕੁਝ ਕਹਿਣਾ ਹੈ ਆਹੇ ਤੁਸੀਂ ਜੀਦਾ ਖਾਲਸਾ ਸ਼੍ਰੀ ਵਾਹਿਗੁਰੂ ਸਾਡੇ ਜ਼ਿਲ੍ਹਾ ਮੋਗਾ ਦੇ ਵਿੱਚ ਜੋ ਨਸ਼ਿਆਂ ਵਿਰੁੱਧ ਮਹਿੰਮ ਚੱਲ ਰਹੀ ਆ ਉਹਦੇ ਚ ਸਾਰੇ ਸਾਥੀ ਅਸੀਂ ਇਕੱਠੇ ਹੋਏ ਆ ਤੇ ਅਸੀਂ ਇਹ ਸਾਰੇ ਇਹ ਪ੍ਰਣ ਲੈਨੇ ਆ ਕਿ ਕਿਸੇ ਵੀ ਚਿੱਟਾ ਵੇਚਣ ਵਾਲੇ ਦੀ ਮਹਿੰਮ ਨਹੀਂ ਕਰਾਂਗੇ ਤੇ ਚਿੱਟਾ ਵੇਚਣ ਵਾਲਿਆਂ ਨੂੰ ਸਖਤੋ ਸਖਤ ਸਜ਼ਾ ਵੀ ਦਿਵਾਵਾਂਗੇ ਕਿ ਆਪਦੇ ਨਾਲ ਦੇ ਜਿਹੜੇ ਕੋਈ ਸਾਥੀ ਹੋਣਗੇ ਨਸ਼ਾ ਕਰਦੇ ਉਹਨਾਂ ਨੂੰ ਸਮਝਾਵਾਂਗੇ ਵੀ ਇਸ ਕਛੇ ਨੂੰ ਛੱਡੋ ਤੇ ਆਪਣੀ ਜ਼ਿੰਦਗੀ ਨੂੰ ਸਫਾਈ ਬਣਾਓ ਰਾਹੇ ਤੋਂ ਜੀਦਾ ਗਾਲ ਸਾਹਿਬ ਸ੍ਰੀ ਵਾਹਿਗੁਰੂ ਦੀ ਫਤਿਹ ਸਾਡੇ ਜ਼ਿਲ੍ਹਾ ਮੋਗਾ ਦੇ ਵਿੱਚ ਜੋ ਨਸ਼ਿਆਂ ਵਿਰੁੱਧ ਮਹਾਂ ਚੱਲ ਰਹੀ ਆ ਉਹਦੇ ਅੱਗੇ ਸਾਰੇ ਸਾਥੀ ਅਸੀਂ ਇਕੱਠੇ ਹੋਏ ਆ ਤੇ ਅਸੀਂ ਇਹ ਸਾਰੇ ਇਹ ਪ੍ਰਣ ਲੈਨੇ ਆ ਕਿ ਕਿਸੇ ਵੀ ਚਿੱਟਾ ਵੇਚਣ ਵਾਲੇ ਦੀ ਭਮੈਕ ਨਹੀਂ ਕਰਾਂਗੇ ਤੇ ਚਿੱਟਾ ਵੇਚਣ ਵਾਲਿਆਂ ਨੂੰ ਸਖਤੋ ਸਖਤ ਸਜ਼ਾ ਵੀ ਦਿਵਾਵਾਂਗੇ ਕਿ ਆਪਦੇ ਨਾਲ ਦੇ ਜਿਹੜੇ ਕੋਈ ਸਾਥੀ ਹੋਣਗੇ ਨਸ਼ਾ ਕਰਦੇ ਉਹਨਾਂ ਨੂੰ ਸਮਝਾਵਾਂਗੇ ਵੀ ਇਸ ਕਸ਼ੇਮ ਸੱਚੋ ਤੇ ਆਪਦੀ ਜ਼ਿੰਦਗੀ ਨੂੰ ਸੁਖਾਲੀ ਬਣਾਓ ਰਾਹੇ ਤੋਂ ਜੀਦਾ ਖਾਲਸਾ ਸ੍ਰੀ ਵਾਹਿਗੁਰੂ ਦੀ ਫਤਿਹ ਸਾਡੇ ਜ਼ਿਲ੍ਹਾ ਮੋਗਾ ਦੇ ਵਿੱਚ ਜੋ ਨਸ਼ਿਆਂ ਵਿਰੁੱਧ ਮਹਿੰਮ ਚੱਲ ਰਹੀ ਆ ਉਹਦੇ ਚ ਸਾਰੇ ਸਾਥੀ ਅਸੀਂ ਇਕੱਠੇ ਹੋਏ ਆ ਤੇ ਅਸੀਂ ਇਹ ਸਾਰੇ ਇਹ ਪ੍ਰਣ ਲੈਨੇ ਆ ਕਿ ਕਿਸੇ ਵੀ ਚਿੱਟਾ ਵੇਚਣ ਵਾਲੇ ਦੀ ਮਦਦ ਨਹੀਂ ਕਰਾਂਗੇ ਤੇ ਚਿੱਟਾ ਵੇਚਣ ਵਾਲਿਆਂ ਨੂੰ ਸਤ ਸਤ ਸਜਾ ਵੀ ਦਵਾਵਾਂਗੇ ਕਿ ਆਪਦੇ ਨਾਲ ਦੇ ਜਿਹੜੇ ਕੋਈ ਸਾਥੀ ਹੋਣਗੇ ਨਸ਼ਾ ਕਰਦੇ ਉਹਨਾਂ ਨੂੰ ਸਮਝਾਵਾਂਗੇ ਵੀ ਇਸ ਅਜੇ ਰੱਖ ਛੱਡੋ ਤੇ ਆਪਣੀ ਜ਼ਿੰਦਗੀ ਨੂੰ ਸਫਾਈ ਬਣਾਓ ਰਾਹੇ ਤੋਂ ਜੀਦਾ ਗਾਲ ਸਾਹਿਬ ਸ੍ਰੀ ਵਾਹਿਗੁਰੂ ਦੀ ਫਤਿਹ ਸਾਡੇ ਜ਼ਿਲ੍ਹਾ ਮੋਗਾ ਦੇ ਵਿੱਚ ਜੋ ਨਸ਼ਿਆਂ ਵਿਰੁੱਧ ਭੰਮ ਚੱਲ ਰਹੀ ਆ ਉਹਦੇ ਚ ਸਾਡੇ ਸਾਥੀ ਅਸੀਂ ਇਕੱਠੇ ਹੋਏ ਆ ਤੇ ਅਸੀਂ ਇਹ ਸਾਰੇ ਇਹ ਪ੍ਰਣ ਲੈਨੇ ਆ ਕਿ ਕਿਸੇ ਵੀ ਚਿੱਟਾ ਵੇਚਣ ਵਾਲੇ ਦੀ ਭਮੈਕ ਨਹੀਂ ਕਰਾਂਗੇ ਤੇ ਚਿੱਟਾ ਵੇਚਣ ਵਾਲਿਆਂ ਨੂੰ ਸਤ ਸਤ ਸਜਾ ਵੀ ਦਵਾਵਾਂਗੇ ਕਿ ਆਪਦੇ ਨਾਲ ਦੇ ਜਿਹੜੇ ਕੋਈ ਸਾਥੀ ਹੋਣਗੇ ਨਸ਼ਾ ਕਰਦੇ ਉਹਨਾਂ ਨੂੰ ਸਮਝਾਵਾਂਗੇ ਵੀ ਇਸ ਅਸੀਂ ਸਭ ਸੱਚੋ ਤੇ ਆਪਦੀ ਜ਼ਿੰਦਗੀ ਨੂੰ ਸੁਖਾਲੀ ਬਣਾਓ ਰਾਹੇ ਤੋਂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਦੀ ਫਤਿਹ ਸਾਡੇ ਜ਼ਿਲ੍ਹਾ ਮੋਗਾ ਦੇ ਵਿੱਚ ਜੋ ਨਸ਼ਿਆਂ ਵਿਰੁੱਧ ਮਹਿੰਮ ਚੱਲ ਰਹੀ ਆ ਉਹਦੇ ਚੱਲ ਸਾਰੇ ਸਾਥੀ ਅਸੀਂ ਇਕੱਠੇ ਹੋਏ ਆ ਤੇ ਅਸੀਂ ਇਹ ਸਾਰੇ ਇਹ ਪ੍ਰਣ ਲੈਨੇ ਆ ਕਿ ਕਿਸੇ ਵੀ ਚਿੱਟਾ ਵੇਚਣ ਵਾਲੇ ਦੀ ਮਹਿੰਮ ਨਹੀਂ ਕਰਾਂਗੇ ਤੇ ਚਿੱਟਾ ਵੇਚਣ ਵਾਲਿਆਂ ਨੂੰ ਸਖਤੋ ਸਖਤ ਸਜ਼ਾ ਵੀ ਦਿਵਾਵਾਂਗੇ ਕਿ ਆਪਦੇ ਨਾਲ ਦੇ ਜਿਹੜੇ ਕੋਈ ਸਾਥੀ ਹੋਣਗੇ ਨਸ਼ਾ ਕਰਦੇ ਉਹਨਾਂ ਨੂੰ ਸਮਝਾਵਾਂਗੇ ਵੀ ਇਸ ਨਸ਼ੇ ਨੂੰ ਛੱਡੋ ਤੇ ਆਪਣੀ ਜ਼ਿੰਦਗੀ ਨੂੰ ਸੁਖਾਲੀ ਬਣਾਓ